ਭੈਣਾਂ ਦੇ ਵਾਰ-ਵਾਰ ਮੈਨੂੰ ਅੱਜ ਦੋਨਾਂ ਦੇ ਮੇਰੇ ਮਾਮਾ ਹੀ ਨਹੀਂ ਉਹਨਾਂ ਦੇ ਵਾਰ-ਵਾਰ ਫੋਨ ਆਈ ਗਏ ਉਹਨਾਂ ਨੂੰ ਵੀ ਇਹੀ ਗੱਲ ਦਾ ਚਿੰਤਾ ਸੱਚਾਈ ਜਾਂਦੀ ਸੀਗੀ ਵੀ ਵਾਰ-ਵਾਰ ਵੀ ਇਹ ਕੀ ਹੋ ਗਿਆ ਵੀ ਹੁਣ ਤੇਰੀ ਤੂੰ ਆਉਂਦਾ ਖਿਆਲ ਰੱਖਿਓ ਹੋ ਜਾਂ ਨੀਦਰੋਂ ਘਟਣਾ ਹੈ ਜੀ ਵਾਪਰੇ ਅੱਜ ਉਹੀ ਗੱਲ ਆਉਣ ਸਰ ਭੈਣ ਨੇ ਮੁਰੋਂ ਗੱਲ ਕੀਤੀ ਬਾਈ ਤੁਸੀਂ ਕੀ ਕੱਟ ਤੁਸੀਂ ਵੀ ਕੀ ਕੱਟ ਲਓਗੇ ਆ ਦੇਖ ਲੋ ਕੀ ਮੇਂ ਪਰਿਵਾਰ ਲਈ ਜਾਂਦੇ ਨੇ ਕਿਸੇ ਰੂਪ ਦੇ ਜੋ ਅਸਲਾਹਤ ਹਥਿਆਰ ਕਿੱਥੋਂ ਆਏ ਕਿਹਨੇ ਦਿੱਤਾ ਨਸ਼ੇੜੀ ਬੰਦਿਆਂ ਨੂੰ ਕਿੱਥੋਂ ਇਹਨੂੰ ਵੀ ਤਾਂ ਕੋਈ ਹਥਿਆਰ ਵੀ ਪ੍ਰੋਵਾਈਡ ਕਰਾਉਣ ਵਾਲੀ ਹੈ ਜੇ ਚੰਗੇ ਪੱਤਰ ਤੇ ਨਰਪੱਖ ਜਾਂਚ ਹੁੰਦੀ ਹੈ ਵੈਸੇ ਅਸੀਂ ਉਮੀਦ ਤਾਂ ਨਹੀਂ ਰੱਖ ਸਕਦੇ ਜੇ ਹੁੰਦੀ ਹੈ ਨਰਪੱਖ ਜਾਂਚ ਤਾਂ ਇਸ ਦੇ ਵਿੱਚ ਕਿਸੇ ਨਾ ਕਿਸੇ ਵੱਡੇ ਕਿਸੇ ਦਾ ਅਧਿਕਾਰੀ ਦਾ ਹੱਥ ਆਊਗਾ ਤੁਸੀਂ ਦੇਖੋ ਬੜਾ ਸਾਥੀ ਚਲਾ ਗਿਆ ਬਹੁਤ ਦੁਖਤੀ ਗੱਲ ਹੈ ਡਰ ਲੱਗਦਾ ਹੈ ਕਿ ਜਿਵੇਂ ਉਹ ਆਵਾਜ਼ ਚੁੱਕਦਾ ਹੋਵੇ ਤੁਸੀਂ ਚੁੱਕਦੇ ਹੋ ਇਸ ਪ੍ਰਕਾਰ ਹਰ ਪੱਖੋਂ ਬੰਦੇ ਨੂੰ ਇਹਨੂੰ ਦਬਾਇਆ ਗਿਆ ਜੇ ਸਰਪੰਚੀ ਦੀ ਗੱਲ ਕਰੀਏ ਹਨਾ ਸਰਪੰਚੀ ਵੇਲੇ ਬਹੁਤ ਬੰਦੇ ਨੂੰ ਦਬਾਇਆ ਗਿਆ ਇਹੀ ਗੱਲ ਆ ਵੀ ਹਰੇਕ ਬੰਦਾ ਇਹ ਚੀਜ਼ ਚਾਹੁੰਦਾ ਵੀ ਸਾਡੇ ਮੁਤਾਬਕ ਜਿਹੜਾ ਸਿਸਟਮ ਚੱਲੇ ਤਾਂ ਕਰਕੇ ਜਿਹੜਾ ਸਾਡੇ ਪੰਜਾਬ ਦੇ ਮੌਜੂਦਾ ਹਾਲਾਤ ਸੁਖਵਿੰਦਰ ਕਲਕੱਤਾ ਦੇ ਕਤਲ ਤੋਂ ਬਾਅਦ ਪੂਰਾ ਪਰਿਵਾਰ ਔਰ ਪਰਿਵਾਰ ਦੇ ਨਾਲ ਪੂਰਾ ਪਿੰਡ ਇਸ ਵਕਤ ਇਨਸਾਫ ਦੀ ਮੰਗ ਕਰ ਰਿਹਾ ਹੈ ਔਰ ਮੇਨ ਰੋਡ ਜਨ ਕੀਤਾ ਗਿਆ ਹੈ ਜਦੋਂ ਤੱਕ ਕਾਤਲ ਦੀ ਗ੍ਰਿਫਤਾਰੀ ਨਹੀਂ ਹੁੰਦੀ ਲਗਾਤਾਰ ਸੁਖਵਿੰਦਰ ਕਲਕੱਤਾ ਨੂੰ ਚਾਉਣ ਵਾਲੇ ਪਰਿਵਾਰਕ ਮੈਂਬਰਾਂ ਦੇ ਕੋਲ ਮਿਲਣ ਵੀ ਪਹੁੰਚ ਰਹੇ ਨੇ ਔਰ ਸਭ ਤੋਂ ਖਾਸ ਦੋਸਤ ਸੁਖਵਿੰਦਰ ਕਲਕੱਤਾ ਦੇ ਭਾਨਾ ਸਿੱਧੂ ਪਹੁੰਚੇ ਨੇ ਗੱਲਬਾਤ ਕਰਦੇ ਆ ਬਾਈ ਬਹੁਤ ਔਖੀ ਘੜੀ ਐ ਤੁਹਾਡਾ ਖਾਸ ਦੋਸਤ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਦੇਖੋ ਬਾਈ ਜੀ ਸਰਪੰਚ ਸਾਹਿਬ ਦੀ ਮਾਨੂੰ ਸਰਪੰਚ ਸਾਹਿਬ ਵੀ ਕਿਹਾ ਹੁੰਦਾ ਮੇਰੇ ਨੰਬਰ ਤੇ ਉਹਨਾਂ ਸਰਪੰਚ ਹੀ ਲਿਖਿਆ ਹੋਇਆ ਹੈ ਨਾ ਇਹਨਾਂ ਦੇ ਇਕੱਲੇ ਆਪਾਂ ਜੇ ਪਿੰਡ ਨੂੰ ਗੱਲ ਕਰੀਏ ਇਕੱਲੇ ਪਿੰਡ ਨੂੰ ਦੇਣ ਨਹੀਂ ਪੂਰੇ ਪੰਜਾਬ ਨੂੰ ਹੀ ਇਹਨਾਂ ਦੀ ਬਹੁਤ ਵੱਡੀ ਦੇਣ ਆ ਕਿਉਂਕਿ ਅਸੀਂ ਜਦੋਂ ਕਿਸਾਨੀ ਅੰਦੋਲਨ ਵੇਲੇ ਅਸੀਂ ਆਪ ਦੇ ਵਿੱਚ ਜਨਨ ਲੱਗੇ ਸਾਰੇ ਉਧਰ ਉਧਰੀ ਉਦੋਂ ਬਹੁਤ ਲੰਮਾ ਸਮਾਂ ਟਿੱਕਰੀ ਦੇ ਖਨੌਰੀ ਬਾਰਡਰ ਤੇ ਇਹਨਾਂ ਨੇ ਸਵਾਵਾ ਨਮਾਈਆਂ ਸਿਰ ਪੰਜਾਬ ਦੇ ਵਿੱਚ ਕੋਈ ਵੀ ਮੋਰਚਾ ਹੁੰਦਾ ਕਿਤੇ ਵੀ ਕਿਤੇ ਗੱਲ ਹੁੰਦੀ ਪੰਜਾਬ ਦੀ ਤਾਂ ਆਪਣਾ ਪੂਰਾ ਯੋਗਦਾਨ ਆਪਣੇ ਵੱਲੋਂ ਪਾਉਣ ਦੀ ਪੂਰੀ ਕੋਸ਼ਿਸ਼ ਕਰਦਾ ਇਸ ਕਰਕੇ ਜਿਹੜਾ ਇਹੋ ਚੀਜ਼ ਆਪਾਂ ਦੇਖ ਰਹੇ ਹਾਂ ਜਿੰਨੇ ਵੀ ਪੰਜਾਬ ਦੇ ਵਿੱਚ ਨੌਜਵਾਨ ਨੇਗੇ ਝੂਠੇ ਪਰਚੇ ਪਾਉਣੇ ਕਿੰਨਿਆਂ ਦੇ ਪਿੱਛੇ ਜਿਹੜੇ ਕਿ ਇਸ ਤਰ੍ਹਾਂ ਦੇ ਜਿਹੜੇ ਕਿ ਨੌਜਵਾਨ ਮਾਰੇ ਜਾ ਚੁੱਕੇ ਨੇਗੇ ਪਰ ਇਹ ਜਿਹੜਾ ਸਿਸਟਮ ਆ ਇਹ ਗੰਦੀ ਰਾਜਨੀਤੀ ਆ ਜਾਂ ਕਿਸੇ ਤਰ੍ਹਾਂ ਦੀ ਵੀ ਆਪਾਂ ਕਹਿ ਲਈਏ ਇਹ ਪਤਾ ਨਹੀਂ ਕਿਉਂ ਇਸ ਚੀਜ਼ ਦੇ ਵਿੱਚ ਆਪਾਂ ਹਨਾ ਇਹ ਬੈਰੀ ਬਣ ਗਈ ਦੋ ਤਿੰਨ ਗੱਲਾਂ ਤਾਂ ਇਹਦੇ ਵਿੱਚ ਸੋਚਣ ਵਾਲੀਆਂ ਨੇਗੀਆਂ ਮੈਂ ਤੁਹਾਨੂੰ ਆਪਣੀ ਵੀ ਗੱਲ ਇਸ ਚੀਜ਼ ਨਾਲ ਰਿਲੇਟ ਕਰਕੇ ਦੱਸਦਾ ਅਸੀਂ ਪ੍ਰਸ਼ਾਸਨ ਨੂੰ ਕਿਹਾ ਕਿ ਸਾਡੇ ਇੱਕ ਦੋ ਲਾਇਸੈਂਸ ਬਣਾ ਦਿਓ ਹਨਾ ਵੀ ਸਾਡੇ ਇੱਕ ਤਾਂ ਮੇਰਾ ਤਾਂ ਬਣਿਆ ਹੋਇਆ ਹੈਗਾ ਵੀ ਸਾਨੂੰ ਇੱਕ ਦੋ ਸਾਨੂੰ ਹੋਰ ਦੀ ਜ਼ਰੂਰਤ ਆ ਤੇ ਐਮਐਲਏ ਸਪਾਰਸ ਲੋ ਜਿਹਦੀ ਅਸੀਂ ਇੱਥੋਂ ਇੱਥੋਂ ਲੋਕਲ ਉਹਦੀ ਦੂਸਰਾ ਬਰਨਾਲੇ ਦਾ ਜਿਹੜਾ ਐਮਐਲਏ ਕਹੂਗਾ ਜਾਂ ਹੁਣ ਇੱਧਰ ਤਾਂ ਭਦੌੜ ਦਾ ਐਮਐਲਏ ਕਹੂਗਾ ਫੇਰ ਲਾਇਸੈਂਸ ਬਣੂਗਾ ਹੁਣ ਇਹੋ ਜਿਹੇ ਜੜੀਆਂ ਘਟਨਾਵਾਂ ਨੇਗੀਆਂ ਇਹੋ ਜਿਹਾ ਗੱਲਾਂ ਨੇਗੀਆਂ ਜਦੋਂ ਐਮਐਲਏ ਕਹਿੰਦਾ ਚੱਕ ਕੇ ਕਿਸੇ ਜੀ ਨੂੰ ਲੋੜ ਹੀ ਨਹੀਂ ਉਹਦਾ ਲਾਈਸੈਂਸ ਬਣ ਜਾਂਦਾ ਇਹਨਾਂ ਦਾ ਫਿਰ ਜਿਹੜਾ ਕਿ ਲਾਈਸੈਂਸ ਸੀਗਾ ਜਿਹੜਾ ਇਹਨਾਂ ਦਾ ਜਮ੍ਹਾਂ ਕਰਾਇਆ ਹੋਇਆ ਸੀ ਕਿ ਕੰਮ ਦੇ ਕੋਲੇ ਹਥਿਆਰ ਹੁੰਦਾ ਤਾਂ ਉਹਦੀ ਹਫਾਜ਼ਤ ਤਾਂ ਬੰਦਾ ਕਰ ਸਕਦਾ ਸੀਗਾ ਹੁਣ ਭੈਣ ਬਾਰ-ਬਾਰ ਇੱਕੋ ਹੀ ਗੱਲ ਜਦੋਂ ਹੁਣ ਮੈਂ ਆਇਆ ਹਨਾ ਸੋਚਣ ਵਾਲੀ ਗੱਲ ਆ ਬਾਰ-ਬਾਰ ਜਿਹੜੀ ਗੱਲਾਂ ਮੇਰੀਆਂ ਭੈਣਾਂ ਮੈਨੂੰ ਬਾਰ-ਬਾਰ ਫੋਨ ਲਾ ਕੇ ਹੁਣ ਅਸੀਂ ਉੱਧਰ ਸਾਡਾ ਅੱਜ ਕੰਮ ਚੱਲ ਰਿਹਾ ਸੀ ਅੱਜ ਭਾਈ ਮਨਜੂਰ ਸਿੰਘ ਜੀ ਗੜਦੀ ਵਾਲਾ ਉਹਨਾਂ ਦੀ ਸਾਰੀ ਟੀਮ ਵੱਲੋਂ ਸੀ ਅੱਜ ਉੱਧਰ ਸ਼ੁਰੂਆਤ ਕਰੀ ਗਾ ਬਾਣਾ ਸਵਾਰਨ ਅਸੀਂ ਉੱਥੇ ਸੀਗੇ ਮੇਰੀਆਂ ਭੈਣਾਂ ਦੀ ਬਾਰ-ਬਾਰ ਹੀ ਫੋਨ ਆਈ ਕਿ ਬੀ ਬਾਰ-ਬਾਰ ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਵੀਰੇ ਤੂੰ ਦਾ ਖਿਆਲ ਰੱਖ ਕੀ ਹੋ ਗਿਆ ਉਹੀ ਗੱਲ ਮੂਰੋਂ ਭੈਣ ਨੇ ਆਉਣ ਸਰ ਕੇ ਵੀ ਕੀ ਘਟ ਲਿਆ ਇਹ ਜਿਹੜੀਆਂ ਸਾਰੀਆਂ ਰਾਜਸਥਾਨ ਦਾ ਜਿਹੜਾ ਇੱਕ ਕਾਰਨ ਬੰਦੇ ਦੀ ਇੱਕ ਤਾਂ ਪਛਾਣ ਜਦੋਂ ਬੰਦੇ ਦੀ ਬਣ ਜਾਂਦੀ ਹੈ ਨਾ ਉਹਦੇ ਦੁਸ਼ਮਣ ਬਹੁਤ ਬਣ ਜਾਂਦੇ ਨੇਗੇ ਤੇ ਦੂਜੀ ਜਿਹੜੀ ਕਿ ਰਾਜਨੀਤੀ ਸਾਡੀ ਬਹੁਤ ਮਾੜੀ ਆ ਇਸ ਪ੍ਰਕਾਰ ਹਰ ਪੱਖੋਂ ਬੰਦੇ ਨੂੰ ਇਹਨੂੰ ਦਬਾਇਆ ਗਿਆ ਜੇ ਸਰਪੰਚੀ ਦੀ ਗੱਲ ਕਰੀਏ ਹਨਾ ਸਰਪੰਚੀ ਵੇਲੇ ਬਹੁਤ ਬੰਦੇ ਨੂੰ ਦਬਾਇਆ ਗਿਆ ਇਹੀ ਗੱਲ ਆ ਵੀ ਹਰੇਕ ਬੰਦਾ ਇਹ ਚੀਜ਼ ਚਾਹੁੰਦਾ ਵੀ ਸਾਡੇ ਮੁਤਾਬਕ ਜਿਹੜਾ ਸਿਸਟਮ ਚੱਲੇ ਤਾਂ ਕਰਕੇ ਜਿਹੜਾ ਸਾਡੇ ਪੰਜਾਬ ਦੇ ਮੌਜੂਦਾ ਹਾਲਾਤ ਬਣੇ ਮੇਰਾ ਸਵਾਲ ਹੈ ਤੁਸੀਂ ਵੀ ਹੈਰਾਨ ਪਰੇਸ਼ਾਨ ਹੋ ਕਿ ਨਾਲ ਰਹਿਣ ਵਾਲਾ ਮੁੰਡਾ ਹਰ ਵੇਲੇ ਨਾਲ ਰਹਿੰਦਾ ਫੋਨ ਕਰਕੇ ਕਲਕੱਤਾ ਬਾਈ ਨੇ ਉਹਨੂੰ ਬੁਲਾਇਆ ਸੀ ਕਿ ਮੈਂ ਦੁਕਾਨ ਤੇ ਬੈਠਾ ਇਹ ਵਾਰਦਾਤ ਨੂੰ ਅੰਜਾਮ ਦੇ ਗਿਆ ਕੀ ਲੱਗਦਾ ਤੁਹਾਨੂੰ ਇਸ ਦੇ ਪਿੱਛੇ ਕੌਣ ਹੋ ਸਕਦਾ ਪਿੱਛੇ ਅਸੀਂ ਤਾਂ ਇਹੀ ਚੀਜ਼ ਕਹਿਣੇ ਆ ਵੀ ਵੱਡੇ ਪੱਤਰ ਤੇ ਦੀ ਜਾਂਚ ਹੋਣੀ ਚਾਹੀਦੀ ਆ ਪੰਜਾਬ ਸਰਕਾਰ ਤੋਂ ਸੀਦੀ ਜਾਂਚ ਦੀ ਕੋਈ ਉਮੀਦ ਨਹੀਂ ਰੱਖਦੇ ਵੀ ਵੱਡੇ ਦੇਖੋ ਉਹਦੇ ਕੋਲੇ ਕੋਈ ਆਪਣਾ ਲਾਇਸੈਂਸ ਨਹੀਂ ਹੈਗਾ ਜਿਹੜੇ ਨੇ ਜਿਹੜੇ ਨਾਲ ਸਾਡੇ ਭਰਾ ਦਾ ਇਹਨਾਂ ਨੇ ਕਤਲ ਕੀਤਾ ਵੀ ਉਹ ਅਸਲਾਹ ਹਥਿਆਰ ਕਿੱਥੋਂ ਆਏ ਕਿਹਨੇ ਦਿੱਤਾ ਨਸ਼ੇੜੀ ਬੰਦਿਆਂ ਨੂੰ ਕਿੱਥੋਂ ਇਹਨੂੰ ਵੀ ਤਾਂ ਕੋਈ ਹਥਿਆਰ ਕੋਈ ਪ੍ਰੋਵਾਈਡ ਕਰਾਉਣ ਵਾਲੀ ਕਲਕੱਤਾ ਕੋਲ ਹਥਿਆਰ ਸੀ ਕਲਕੱਤਾ ਕੋਲੇ ਨਹੀਂ ਸੀ ਹੈਗਾ ਕਲਕੱਤਾ ਦਾ ਜਿਹੜਾ ਹਥਿਆਰ ਚ ਉਹਦਾ ਜਮ੍ਹਾਂ ਕੀਤਾ ਹੋਇਆ ਉਦਾਇ ਵਾਰ-ਵਾਰਾਂ ਨੇ ਮੰਗਿਆ ਪ੍ਰਸ਼ਾਸਨ ਤੋਂ ਕਿ ਮੈਨੂੰ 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 ਮੇਰਾ ਜਿਹੜਾ ਮੇਰਾ ਹਥਿਆਰ ਦਿੱਤਾ ਜਾਵੇ ਉਹ ਪ੍ਰਸ਼ਾਸਨ ਨੇ ਨਹੀਂ ਦਿੱਤਾ ਉਹ ਇਹ ਕਹਿੰਦੇ ਸੀਗੇ ਵੀ ਕਿਉਂਕਿ ਇਤਰੋਂ ਸਾਡੇ ਜਿਹੜੀਆਂ ਕਿ ਲੋਕਲ ਐਮਐਲਏ ਦੀ ਗੱਲ ਆ ਨਾ ਉਹਨਾਂ ਨੇ ਕਿਹਾ ਸੀਗਾ ਨਾ ਵੀ ਇਹਦਾ ਹਥਿਆਰ ਨਹੀਂ ਮਿਲਣਾ ਚਾਹੀਦਾ ਪਰ ਸਵਾਲ ਇਹ ਆ ਵੱਡਾ ਵੀ ਜਿਹੜਾ ਹਥਿਆਰ ਇਹਦੇ ਕੋਲੇ ਆਇਆ ਉਹ ਹਥਿਆਰ ਕਿੱਥੋਂ ਆਇਆ ਉਹ ਕਿਹਨੇ ਦਿੱਤਾ ਕਿੱਥੋਂ ਉਹਦੀ ਜਿਹੜੀ ਜਾਂਚ ਦਾ ਵਿਸ਼ਾ ਇਸ ਕਰਕੇ ਜੇ ਚੰਗੇ ਪੱਧਰ ਤੇ ਨਿਰਪੱਖ ਜਾਂਚ ਹੁੰਦੀ ਆ ਬਸ ਅਸੀਂ ਉਮੀਦ ਤਾਂ ਨਹੀਂ ਰੱਖ ਸਕਦੇ ਜੇ ਹੁੰਦੀ ਆ ਨਿਰਪੱਖ ਜਾਂਚ ਤਾਂ ਇਸ ਦੇ ਵਿੱਚ ਕਿਸੇ ਨਾ ਕਿਸੇ ਵੱਡੇ ਕਿਸੇ ਦਾ ਅਧਿਕਾਰੀ ਦਾ ਹੱਥ ਆਊਗਾ ਤੁਸੀਂ ਦੇਖ ਲਓ ਤੁਹਾਡਾ ਸਾਥੀ ਚਲਾ ਗਿਆ ਬਹੁਤ ਦੁੱਖ ਦੀ ਗੱਲ ਹੈ ਡਰ ਲੱਗਦਾ ਕਿ ਜਿਵੇਂ ਉਹ ਆਵਾਜ਼ ਚੁੱਕਦਾ ਹੋਵੇ ਤੁਸੀਂ ਚੁੱਕਦੇ ਹੋ ਨਹੀਂ ਦੇਖੋ ਡਰ ਤਾਂ ਡਰ ਤਾਂ ਨਹੀਂ ਲੱਗਦਾ ਦੇਖੋ ਅਸੀਂ ਤਾਂ ਡਰ ਨਾਲ ਤਾਂ ਕੋਈ ਗੱਲ ਨਹੀਂ ਹੈਗੀ ਪਰ ਇਹ ਚੀਜ਼ ਮਹਿਸੂਸ ਹੁੰਦੀ ਆ ਵੀ ਘਾਟਾ ਪੈ ਗਿਆ ਵੀ ਜਿਹੜਾ ਕੋਈ ਪੰਜਾਬ ਦੀ ਗੱਲ ਕਰਦਾ ਸੀ ਨੌਜਵਾਨ ਲੜਦਾ ਸੀਗਾ ਨੌਜਵਾਨਾਂ ਨੂੰ ਇਕੱਠੇ ਕਰਕੇ ਲੈ ਕੇ ਜਾਂਦਾ ਸੀਗਾ ਉਹਦੇ ਹੱਕਾਂ ਲਈ ਅੱਜ ਹਰ ਪਾਸਿਓਂ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ ਉਸ ਚੀਜ਼ ਦਾ ਸਾਨੂੰ ਸਾਨੂੰ ਪਰਿਵਾਰ ਨੂੰ ਪਿੰਡ ਨੂੰ ਪੰਜਾਬ ਨੂੰ ਦੋਸਤਾਂ ਮਿੱਤਰਾਂ ਨੂੰ ਬਹੁਤ ਵੱਡਾ ਘਾਟਾ ਪਿਆ ਜਿਹੜਾ ਕਿ ਕਦੇ ਵੀ ਪੂਰਾ ਨਹੀਂ ਹੋ ਸਕਦਾ ਤੁਹਾਡੀ ਆਖਰੀ ਗੱਲਬਾਤ ਕਦੋਂ ਹੋਈ ਸੀ ਕਾਫੀ ਕਾਫੀ ਦਿਨ ਪਹਿਲਾਂ ਹੋਈ ਸੀਗੇ ਮਹੀਨਾ ਵੀ ਦਿਨ ਹੋ ਗਿਆ ਹੁਣ ਉਹ ਅਕਸਰ ਹੀ ਮੈਂ ਪਹਿਲਾਂ ਤਾਂ ਮੈਂ ਬਾਹਰ ਗਿਆ ਹੋਰ ਸੀ ਉਹਨੂੰ ਫਿਰ ਪਤਾ ਸੀਗਾ ਵੀ ਇਹ ਕੰਮਕਾਰਾਂ ਚ ਰੁੱਝਿਆ ਹੋਇਆ ਇਸ ਤਰ੍ਹਾਂ ਚੱਲੀ ਜਾਂਦਾ ਸੀ ਨਹੀਂ ਕੀ ਗੱਲਬਾਤ ਹੁੰਦੀ ਸੀ ਕੀ ਕਰਨਾ ਸੀ ਅੱਗੇ ਇਕੱਠਿਆਂ ਕੰਮ ਕਰਨਾ ਸੀ ਕੋਈ ਕੋਈ ਮਸਲਿਆਂ ਨੂੰ ਲੈ ਕੇ ਵੱਡੇ ਪਲੈਨਿੰਗ ਸੀ ਬੱਸ ਹੀ ਗੱਲਾਂ ਕਰਦੇ ਰਹਿੰਦੇ ਵੀ ਕੋਈ ਤੇ ਕੋਈ ਗੱਲ ਨੂੰ ਲੈ ਕੇ ਕੋਈ ਪਿੰਡ ਮਸਲੇ ਦੀ ਗੱਲ ਹੁੰਦੀ ਤੇਰੇ ਕੋਲੇ ਆ ਆਇਆ ਆਪਣਾ ਮੇਰਾ ਸਾਡਾ ਜਾਣ ਪਛਾਣ ਵਾਲਾ ਇਹੋ ਜੀ ਮੈਨੂੰ ਗੱਲ ਕਰਦਣਾ ਤੇ ਦੀ ਗੱਲ ਸੁਣ ਲਿਓ ਭਾਨੇ ਇਹ ਜੀਆਂ ਗੱਲਾਂ ਹੋਰ ਤਾਂ ਹੁ ਪੱਕੀ ਹੁੰਦੀਆਂ ਰਹਿੰਦੀਆਂ ਸਾਰੀਆਂ ਗੱਲਾਂ ਬਤ ਤੁਸੀਂ ਹੁਣੇ ਪਰਿਵਾਰ ਨੂੰ ਮਿਲੇ ਹੋ ਉਹਨਾਂ ਦੀ ਭੈਣ ਦੇ ਸ਼ਬਦ ਤੁਹਾਨੂੰ ਇਹ ਆ ਕਿ ਕੀ ਖੱਟ ਲਿਆ ਤੁਸੀਂ ਆਪ ਦਾ ਨੁਕਸਾਨ ਕਰਾ ਲਿਓ ਕੀ ਕਹਿੰਦੇ ਸੀ ਮੈਨੂੰ ਮੇਰੀ ਮਾਂ ਤਾਂ ਹੈ ਨਹੀਂ ਕਿ ਮੇਰੀਆਂ ਭੈਣਾਂ ਦੇ ਵਾਰ-ਵਾਰ ਮੈਨੂੰ ਅੱਜ ਦੋਨਾਂ ਦੇ ਮੇਰੇ ਮਾਵਾ ਹੀ ਨਹੀਂ ਕਿ ਉਹਨਾਂ ਦੇ ਵਾਰ-ਵਾਰ ਫੋਨ ਆਈ ਗਏ ਤੇ ਅੱਜ ਇੱਥੇ ਮੇਰਾ ਸਾਡਾ ਵੱਡਾ ਭਾਈ ਮੌੜ ਵੀ ਆਇਆ ਹੋਇਆ ਉਹਨਾਂ ਨੂੰ ਵੀ ਹੀ ਗੱਲ ਦਾ ਚਿੰਤਾ ਸੱਚਾਈ ਇੱਕ ਕੀ ਹੋ ਗਿਆ ਵੀ ਹੁਣ ਤੇਰੀ ਤੂੰ ਆਪਦਾ ਖਿਆਲ ਰੱਖੀ ਹੋ ਜਾਂ ਦੇਦੋਂ ਘਟਮਾ ਇਹ ਜੀ ਵਾਪਰੇ ਅੱਜ ਉਹੀ ਗੱਲ ਆਉਣ ਸਰਪੰਨ ਨੇ ਮੁਰੋਂ ਗੱਲ ਕਹੀ ਬਾਈ ਤੁਸੀਂ ਕੀ ਕੱਟ ਤੁਸੀਂ ਵੀ ਕੀ ਕੱਟ ਲਓਗੇ ਆ ਦੇਖ ਲਓ ਕੀ ਮੇ ਪਰਿਵਾਰ ਨੂੰ ਲਈ ਜਾਂਦੇ ਨੇਗੇ ਅਸੀਂ ਰੁੱਲਦੇ ਆ ਇਹ ਗੱਲਾਂ ਨਹੀਂ ਇਸ ਵਕਤ ਬਹੁਤ ਆਖੀ ਸਾਰੇ ਹੀ ਬੇਨਤੀ ਕਰਦਾ ਸਾਰੇ ਪੰਜਾਬ ਵਾਸੀਆਂ ਨੂੰ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਵੀ ਆਪਾਂ ਇਕੱਠੇ ਹੋ ਕੇ ਜਿਹੜਾ ਕਿ ਇਸ ਚੀਜ਼ ਲਈ ਇਨਸਾਫ ਦੀ ਮੰਗ ਕਰੀਏ ਜੇਕਰ ਅਸੀਂ ਹੁਣ ਸਾਡੇ ਭਰਾ ਦੇ ਪਿੱਛੇ ਨਹੀਂ ਖੜਾਂਗੇ ਆ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪੰਜਾਬ 'ਚ ਗੱਲ ਕਰਨ ਵਾਲਾ ਰਹਿੰਦਾ ਨਹੀਂਗਾ ਰਹਿਣਾ ਨਹੀਂਗਾ ਤਾਂ ਕਰਕੇ ਸਵੇਰੇ ਹੀ ਸਾਰੇ ਤੁਸੀਂ 10:00 ਵਜੇ ਨੇ ਤੇ ਪਹੁੰਚੋ ਮੇਰੀ ਇੱਕ ਛੋਟੀ ਜੀ ਗੱਲ ਹੈ ਤੁਸੀਂ ਹੁਣੇ ਕਹਿ ਰਹੇ ਸੀ ਕਿ ਮੈਂ ਅਸਲਾ ਬਣਾਉਣ ਦੀ ਪ੍ਰਸ਼ਾਸਨ ਨੂੰ ਗੱਲ ਕਹਿ ਰਿਹਾ ਹਾਂ ਭਾਨਾ ਸਿੱਧੂ ਨੂੰ ਕੋਈ ਖਤਰਾ ਹੈ ਭਾਨਾ ਸਿੱਧੂ ਕੋਲ ਕੋ ਹਥਿਆਰ ਇਸ ਵਕਤ ਹੈ ਜਾਂ ਹੋਰ ਹਥਿਆਰ ਦੀ ਸਾਡੇ 1 ਮਿੰਟ ਪਤਾ ਕੀ ਗੱਲ ਹੈ ਹੁਣ ਜਿਵੇਂ ਮੇਰਾ ਇਕੱਠਾਂ-ਵੱਠਾਂ 'ਚ ਮੇਰਾ ਸਾਡਾ ਜਾਣਾ ਸਾਡੇ ਘਰੇ ਵੀ ਮੇਰੇ ਹਰ ਬੁੱਧਵਾਰ ਨੂੰ ਹਜ਼ਾਰ ਬੰਦਾ ਹੁੰਦਾ ਮੇਰੇ ਰੋਜ਼ ਅੱਜ ਮਿਲਣ ਆਲਾ ਵੀ ਮੈਨੂੰ ਘਰੇ ਬਹੁਤ ਬੰਦੇ ਆਉਂਦੇ ਨੇ ਕਿਉਂਕਿ ਮੈਂ ਕਿਸ ਨੂੰ ਮਿਲਣ ਤੋਂ ਇਨਕਾਰ ਨਹੀਂ ਕਰਦਾ ਹਰ ਰੋਜ਼ ਮੈਨੂੰ 20-50 ਬੰਦੇ ਨੇ ਘਰੇ ਰੋਜ਼ ਮਿਲਣ ਹੀ ਆਉਣਾ ਹੀ ਹੁਣ ਅਸੀਂ ਅੱਜ ਕਿੰਨੇ ਪ੍ਰੋਗਰਾਮਾਂ ਤੇ ਸੀਗੇ ਹੁਣ ਇਹੀ ਗੱਲ ਹੁੰਦੀ ਆ ਵੀ ਚਲੋ ਇੱਕ ਹਥਿਆਰ ਆ ਵੀ ਉਹਦੇ ਨਾਲ ਇੱਕ ਫਰਕ ਪੈਂਦਾ ਜਦੋਂ ਮੂਰਲਾ ਕੋਈ ਬੰਦਾ ਬਾਅਰ ਕਰਦਾ ਮੈਂ ਕਈ ਵਾਰੀ ਗਿਆ ਵੀ ਮੇਰੇ ਭਰਾ ਦਾ ਮੇਰੇ ਦੋ ਤਿੰਨ ਬੰਦਿਆਂ ਦਾ ਹੋਰ ਹਥਿਆਰ ਲਾਇਸੈਂਸ ਬਣਾ ਦਿਓ ਉਹਨਾਂ ਨੇ ਨਹੀਂ ਸੁਣੀ ਸਾਡੀ ਗੱਲ ਬੱਕਰੀ ਗੱਲਾਂ ਨਹੀਂ ਸੁਣਦੇ ਨਹੀਂ ਸੁਣਦੇ ਸਪਾਰਸ਼ ਚੱਲਦੀ ਆ 100% ਸਪਾਰਸ਼ ਚੱਲਦੀ ਆ 100% ਸਪਾਰਸ਼ ਚੱਲਦੀ ਆ ਇਹ ਤਾਂ ਇਹ ਤਾਂ ਤੁਸੀਂ ਜਿਹੜਾ ਲੋਕਲ ਸਾਡਾ ਪ੍ਰ ਅਸਰਪਾਰਸ਼ ਵੀ ਚੱਲਦੀ ਏ ਤੇ ਪੈਸਾ ਵੀ ਚੱਲਦਾ ਕੱਲੇ ਸਪਾਰਸ਼ ਨਹੀਂ ਚੱਲਦੀ ਲਾਇਸੈਂਸ ਬਣਾਉਣ ਲਈ ਤੇ ਪੈਸਾ ਵੀ ਚੱਲਦਾ ਤੇ ਨਾਲ ਸਪਾਰਸ਼ ਚੱਲਦੀ ਉਹ ਤੁਹਾਡੇ ਵਰਗਿਆਂ ਦਾ ਜਾਣਬੁੱਝ ਕੇ ਫਾਈਲ ਰੋਕ ਵੀ ਦਿੱਤੀ ਜਾਂਦੀ ਰੁੱਕੀ ਪਈ ਏ ਮੇਰੇ ਭਰਾ ਦੀ ਰੁੱਕੀ ਪਈ ਏ ਮੇਰੇ ਭਰਾ ਦੀ ਮੈਂ 2-3 ਵਾਰੀਆਂ ਐਪਲੀਕੇਸ਼ਨ ਦੇ ਕੇ ਆਂ ਨਾਲ ਮੇਰੇ ਮੁੰਡੇ ਰਹਿੰਦੇ ਨੇ ਉਹਨਾਂ ਦੀ ਮੈਂ ਐਪਲੀਕੇਸ਼ਨ ਦੇ ਕੇ ਆਂ ਉੱਥੇ ਉਹਨਾਂ ਨੇ ਰੋਲਤੀਆਂ ਉਹਨਾਂ ਨੇ ਕੁਝ ਸੁਣਨਵਾਈ ਹੀ ਨਹੀਂ ਕਰੀ ਕਿਉਂਕਿ ਇਹ ਬਹੁਤ ਵੱਡਾ ਮਸਲਾ ਉੱਠਿਆ ਸੀ ਤੁਹਾਨੂੰ ਯਾਦ ਹੋਵੇਗਾ 1-2 ਸਾਲ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਗੱਲ ਸਿੱਧੇ ਆਰਡਰ ਦਿੱ ਬਹੁਤ ਰੇਅਰ ਹੋਵੇ ਜਿਸ ਨੂੰ ਥ੍ਰੈਟ ਹੈ ਸਿਰਫ ਉਸ ਨੂੰ ਅਸਲਾ ਮਿਲੇਗਾ ਦੇਖੋ ਇਹ ਤਾਂ ਮੈਂ ਤੁਸੀਂ ਤੁਹਾਨੂੰ ਤਾਂ ਆਪ ਨੂੰ ਹੀ ਪਤਾ ਹੋਣਾ ਨਾਰਮਲੀ ਗੱਲ ਵੀ ਇਹ ਸਾਡੇ ਕੀ ਕੰਮ ਨੇ ਕਿ ਕਿੰਨੇ ਲੋਕ ਸਾਨੂੰ ਸਾਨੂੰ ਮੋਹ ਪਿਆਰ ਇੰਨੇ ਲੋਕ ਕਰਦੇ ਨੇ ਉਹਦੇ ਵਿੱਚੋਂ ਕੋਈ ਕਿਸ ਤਰ੍ਹਾਂ ਦਾ ਵੀ ਹੋ ਸਕਦਾ ਬੰਦਾ ਹਨ ਜਿਸ ਤਰ੍ਹਾਂ ਇਹ ਆਇਆ ਜਿਹੜਾ ਕਿਸ ਨੂੰ ਪਤਾ ਲੱਗਦਾ ਇਹ ਚੀਜ਼ ਹੁੰਦੀ ਆ ਵੀ ਤੁਸੀਂ ਇਹ ਦੇਖ ਲਓ ਘਟੀਆਂ ਤੋਂ ਘਟੀਆਂ ਬੰਦਿਆਂ ਨੂੰ ਜਿਨ੍ਹਾਂ ਨੂੰ ਲੋਡ ਹੀ ਨਹੀਂ ਹੈਗੀ ਫੁਕਰਵਾਜੀਆਂ ਲਈ ਗਨਮੈਂਟ ਦਿੱਤੇ ਹੋਣਗੇ ਜਿਨ੍ਹਾਂ ਨੂੰ ਬੰਦਿਆਂ ਨੂੰ ਕੋਈ ਲੋਡ ਹੀ ਨਹੀਂ ਹੈਗੀ ਸਿਰਫ ਫੁਕਰਵਾਜੀਆਂ ਲਈ ਉਹਨਾਂ ਨੇ ਗਨਮੈਂਟ ਦਿੱਤੇ ਹੋਣੇ ਜਿਨ੍ਹਾਂ ਨੂੰ ਲੋਡ ਆ ਉਹਨਾਂ ਨੂੰ ਦਿੱਤੇ ਨਹੀਂਗੇ ਇਹਦਾ ਕੁਛ ਡਾ ਸਾਰਾ ਕੁਛ ਚੱਲੀ ਚੱਲਦਾ ਹੀ ਆ ਰਿਹਾ ਬਿਲਕੁਲ ਸਹੀ ਗੱਲ ਹੈ ਤਾਂ ਵੱਡਾ ਪ੍ਰੋਗਰਾਮ ਕੋਣ ਕਰੋਗੇ ਇਨਸਾਫ ਲਈ ਪਰਿਵਾਰ ਮੈਂਬਰਾਂ ਦੇ ਨਾਲ ਖੜੋਗੇ ਬਿਲਕੁਲ ਅਸੀਂ 100% ਖੜੇ ਆ ਕਿਉਂਕਿ ਸਾਡਾ ਭਰਾ ਚਲਾ ਗਿਆ ਤੇ ਬਾਕੀ ਸਾਰੇ ਹੀ ਖੜੇ ਆ ਸਵੇਰੇ ਸਿਰ ਜੋੜ ਕੇ ਬੈਠਾਂਗੇ ਅੱਗੇ ਦੇਖਾਂਗੇ ਕੀ ਮਸਲੇ ਦਾ ਹਾਲ ਨਿਕਲਦਾ ਇਸ ਪਿੰਡ ਦਾ ਨਾਇਕ ਅਸੀਂ ਕਹਿ ਸਕਦੇ ਕੋਈ ਕੋਈ ਕਹਿ ਰਿਹਾ ਕਿ ਸਾਡੇ ਨਾਲ ਐ ਖੜਦਾ ਸੀ ਕੋਈ ਅਮੀਰ ਗਰੀਬ ਨਹੀਂ ਸੀ ਦੇਖਦਾ ਹਰ ਕੋਈ ਹਰ ਕਿਸੇ ਦੀ ਅੱਖਾਂ 'ਚ ਹੰਝੂ ਬਿਲਕੁਲ ਬਈ ਸਾਰੇ ਥਾਂਾਂ ਤੇ ਜਾਣ ਦੀ ਕੋਸ਼ਿਸ਼ ਕਰਦਾ ਸੀਗਾ ਚੰਗਾ ਸੀ ਇਨਸਾਨ ਪਰ ਐਮਐਲਏ ਨਾਲ ਵੀ ਪਿੜਦਾ ਰਿਹਾ ਕਿਸੇ ਨੂੰ ਵੀ ਨਹੀਂ ਦੇਖਦਾ ਸੀ ਬਹੁਤ ਜਿਆਦਾ ਦੇਖੋ ਜੀ ਬਹੁਤ ਜਿਆਦਾ ਬਹੁਤ ਜਿਆਦਾ ਸਿਸਟਮ ਦਾ ਮੱਥਾ ਲਾਇਆ ਬਿਲਕੁਲ ਹਾਂਜੀ ਬਿਲਕੁਲ ਪੰਨਾ ਸਿੱਧੂ ਇਸ ਵਕਤ ਸੀ ਤਾਂ ਪਰਿਵਾਰਕ ਮੈਂਬਰ ਇਨਸਾਫ ਦੀ ਮੰਗ ਕਰ ਰਹੇ ਨੇ ਰੋਡ ਜਾਮ ਕੀਤਾ ਹੈ ਔਰ ਭਲਕੇ ਜੇਕਰ ਗ੍ਰਿਫਤਾਰੀ ਨਾ ਹੋਈ ਤਾਂ ਇਹ ਪ੍ਰਦਰਸ਼ਨ ਰੋਸ ਪ੍ਰਦਰਸ਼ਨ ਵੱਡਾ ਕੀਤਾ ਜਾਵੇਗਾ ਔਰ तमाम ਚਾਉਣ ਵਾਲੇ ਸੁਖਵਿੰਦਰ ਕਲਕੱਤਾ ਨੂੰ ਇੱਥੇ ਦੇਰ ਰਾਤ ਵੀ ਪਹੁੰਚ ਰਹੇ ਨੇ ਔਰ ਹੁਣ ਦੇਖਣਾ ਹੋਵੇਗਾ ਕੀ ਪੁਲਿਸ ਕੀ ਕਾਰਵਾਈ ਕਰੇਗੀ ਕਿਉਂ ਸਾਡੇ ਤੱਕ ਇਹ ਜਾਣਕਾਰੀ ਪਹੁੰਚੀ ਹੈ 10 ਟੀਮਾਂ ਪੁਲਿਸ ਦੀਆਂ ਲੱਗੀਆਂ ਹੋਈਆਂ ਨੇ ਪਰ ਹਾਲੇ ਤੱਕ ਕਾਤਲ ਗ੍ਰਿਫਤ ਤੋਂ ਬਾਹਰ ਹੈ